ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਤੁਸੀਂ ਮੇਰੇ ਹੱਥ 'ਚ ਰੁੱਖ ਦੇਖ ਰਹੇ ਹੋ ਅੱਜ, ਇਹ ਪੀਲੂ ਦਾ ਰੁੱਖ ਦੇਖ ਰਹੇ ਹੋ। ਇਹ ਪੰਜਾਬ ਦੀਆਂ ਪੁਰਾਤਨ ਜਿਹੜੀਆਂ ਝਿੜੀਆਂ, ਮਾਨਸਾ, ਬਠਿੰਡਾ, ਫਾਜ਼ਿਲਕਾ ਜਿਹੜੀ ਝਿੜੀਆਂ ਬਚੀਆਂ, ਅ, ਤਾਂ ਉਹ ਉਹਨਾਂ ਵਿੱਚ ਪੀਲੂ ਤੇ ਵਨ ਦੇ ਰੁੱਖ ਦਿਖਦੇ ਆ। ਇਹ ਪੀਲੂ ਦਾ ਰੁੱਖ ਆ। ਇਹ ਜਿਹੜੀਆਂ ਪੀਲਾਂ ਲੱਗਦੀਆਂ, ਇਹਦੇ ਫਲ ਲੱਗਦੇ, ਉਹਨੂੰ ਪੀਲਾਂ ਬੋਲਦੇ ਆ। ਖੱਟੀਆਂ ਮਿੱਠੀਆਂ ਪੀਲਾਂ ਹੁੰਦੀਆਂ। ਜਿਹੜੀ ਵਨ ਦੀਆਂ ਪੀਲੀਆਂ, ਉਹ ਮਿੱਠੀਆਂ ਪੀਲਾਂ ਹੁੰਦੀਆਂ। ਤਾਂ ਇਹ ਸਮਝਣਾ ਪੈਣਾ। ਤੇ ਇਹ ਸਾਡੇ ਪੁਰਾਣੇ ਸਮੇਂ ਵਿੱਚ ਜਦੋਂ ਸਾਡੇ ਘਰਾਂ ਵਿੱਚ ਵੀ ਹੁੰਦੇ ਸੀ ਰੁੱਖ, ਇਹ ਹੁਣ ਹੌਲੀ ਹੌਲੀ ਕੱਢੇ ਗਏ, ਖਤਮ ਹੁੰਦੇ ਤੁਰੇ ਤੁਰੇ ਜਾ ਰਹੇ ਆ। ਅਸੀਂ ਇਹਦਾ ਬੀਜ ਰਾਜਸਥਾਨ ਚੋਂ ਮੰਗਾ ਕੇ ਇਹਨੂੰ ਤਿਆਰ ਕਰ ਰਹੇ, ਦੁਬਾਰਾ ਰਿਵਾਈਵਲ ਵੱਲ ਨੂੰ ਜਾ ਰਹੇ, ਝਿੜੀਆਂ ਜਿਹੜੇ ਖਤਮ ਹੋ ਗਏ। ਔਰ ਦੂਸਰੀ ਗੱਲ ਇਹ ਜਿਹੜੀ ਮਸਕਟ ਹੈਗੀ ਹੈ, ਵਲਾਇਤੀ ਕਿੱਕਰ, ਨੂੰ ਬਹੁਤ ਨੁਕਸਾਨ ਪਹੁੰਚਾਇਆ ਜਾਂਦਾ ਰੁੱਖਾਂ ਨੂੰ। ਇਕੱਲੇ ਇਹੀ ਸਾਡੇ ਰੁੱਖ ਆ ਜਿਹੜੇ ਬਹੁਤ ਸਖਤ ਆ, ਬਚੇ ਹੈਗੇ ਆ। ਉਸ ਵਾਰ ਮੁਕਤਸਰ ਸਾਹਿਬ ਜਿਹੜਾ ਗੁਰੂ ਘਰ ਹੈਗਾ ਮੇਨ, ਦਸਵੇਂ ਪਾਤਸ਼ਾਹ ਨਾਲ ਸੰਬੰਧਿਤ, ਉੱਥੇ ਰੁੱਖ ਖੜਾ ਹੈਗਾ, ਉਹ ਵਨ ਦਾ ਰੁੱਖ ਨਹੀਂ, ਪੀਲੂ ਦਾ ਰੁੱਖ ਹੈਗਾ। ਉਹਦੇ ਪੱਤੇ ਚਪਟੇ ਆ, ਮਤਲਬ ਲੰਬੇ ਪੱਤੇ ਨਹੀਂ ਹੈਗੇ। ਸਮਝਣਾ ਪੈਣਾ ਸ- ਅਸ- ਸਾਨੂੰ ਇਹ ਰੁੱਖਾਂ ਨੂੰ ਵੱਧ ਤੋਂ ਵੱਧ ਪੰਜਾਬ ਦੀ ਧਰਤੀ 'ਚ ਲਾਉਣਾ ਚਾਹੀਦਾ। ਇਹ ਪੂਰੇ ਬੈੱਡ ਦੇ ਬੈੱਡ ਸਾਡੇ ਕੋਲ ਤਿਆਰ ਪਏ ਤੇ ਹੋਰ ਅਸੀਂ ਰੁੱਖ ਤਿਆਰ ਕਰ ਰਹੇ। ਇਸ ਰੁੱਖ ਨੂੰ ਟੁੱਥ ਬਰਸ਼ ਟਰੀ ਵੀ ਬੋਲ ਦਿੰਦੇ ਆ। ਮਿਸਵਾਕ ਜਿਹੜਾ ਪੇਸਟ ਆ, ਇਹਦਾ ਇਹਦਾ ਅਰਕ ਜਾਂਦਾ ਹੈਗਾ ਇਸ ਦਾ ਮਤਲਬ ਕਹਿਣ ਦਾ।